ਜੇ ਅਸੀਂ ਮੈਂ ਆਪਣਾ ਬਚਪਨ ਦੇਖਾਂ ਜਾਂ ਆਪਣੇ ਪੇਰੈਂਟਸ ਦਾ ਵੀ ਦੇਖਾਂ, ਤਾਂ ਉਸ ਟਾਈਮ ਬਚਪਨ ਨੂੰ ਆਪਾਂ ਗੋਲਡਨ ਪੀਰੀਅਡ ਆਫ ਲਾਈਫ ਕਹਿੰਦੇ ਸੀਗੇ, ਮੌਜਾਂ ਮਸਤ, ਸਾਰਾ ਦਿਨ ਖੇਲਣਾ ਕੁੱਦਣਾ।
ਜੀ।
ਜੇ ਤੁਸੀਂ ਅੱਜ ਕੱਲ੍ਹ ਬੱਚਿਆਂ ਦੀ ਰੂਟੀਨ ਦੇਖੋ ਤੋ ਈਵਨ ਸੱਤ, ਅੱਠ, ਛੇ ਸਾਲ ਦੇ ਬੱਚਿਆਂ ਨੂੰ ਅਗਰ ਮੈਂ ਕਹਿੰਦੀ ਹਾਂ, ਅੱਠ ਸਾਲ ਦਾ ਅੱਜ ਬੱਚਾ ਆਇਆ ਹੈ ਜਿਹਦਾ ਕਿ weight ਚੌਵੀ ਕਿਲੋ ਚਾਹੀਦਾ ਹੈ, ਉਹਦਾ weight ਤਿੰਨ ਹਜ਼ਾਰ ਤਿੰਨ ਕਿਲੋ ਸੀਗਾ, ਆਲਰੇਡੀ ਡਬਲ ਹੋ ਚੁੱਕਾ, ਲਿਵਰ 'ਚ ਫੈਟ ਜੰਮ ਚੁੱਕੀ, ਉਹਨੂੰ ਬਹੁਤ ਬਿਮਾਰੀਆਂ ਲੱਗਣਗੀਆਂ, ਉਹ ਤਾਂ ਅਲੱਗ ਚੀਜ਼ ਹੈ।
ਹੂੰ।
ਬੜਾ ਸੀਰੀਅਸ ਬੱਚਾ। ਜੇ ਬੱਚਿਆਂ ਨੂੰ ਪੁੱਛੋ, ਬੱਚੇ ਖੇਲਦੇ ਕਿਉਂ ਨਹੀਂ ਤੁਸੀਂ, ਤੁਹਾਨੂੰ ਕਮ ਸੇ ਕਮ ਦੋ ਘੰਟੇ ਘੰਟਾ ਖੇਲਣਾ ਚਾਹੀਦਾ, ਤਾਂ ਸਭ ਬੱਚਿਆਂ ਦਾ ਜਵਾਬ ਇਹੀ ਹੁੰਦਾ ਹੈ ਕਿ ਸਾਡੇ ਕੋਲ ਮੈਡਮ ਟਾਈਮ ਨਹੀਂ ਹੈ।
ਜੀ।
ਤੋ ਮੈਨੂੰ ਬਹੁਤ ਤਰਸ ਆਉਂਦਾ ਹੈ ਕਿ ਟਾਈਮ ਉਹਨਾਂ ਨੂੰ ਕਿਹੜੀ ਉਮਰ 'ਚ ਮਿਲੇਗਾ, ਚਾਲੀ ਸਾਲ ਦੀ ਉਮਰ 'ਚ ਜਦੋਂ ਖੁਦ ਪੇਰੈਂਟ ਬਣ ਜਾਣਗੇ।
ਹੂੰ।
ਸੋ ਪੇਰੈਂਟਸ ਨੂੰ ਇਹ ਬੇਨਤੀ ਹੈ ਕਿ ਜਿਹੜੀ ਆਪਾਂ ਹੋੜ 'ਚ ਲੱਗ ਗਏ ਹੈ ਨਾ ਕਿ ਸਾਰੇ ਸਬਜੈਕਟ 'ਚ ਨੱਬੇ ਪਰਸੈਂਟ ਨੰਬਰ ਲੈਣੇ ਹੈ, ਫਸਟ ਸੈਕਿੰਡ ਹੀ ਆਉਣਾ ਹੈ, ਉਹਨਾਂ ਕਰਕੇ ਬੱਚਿਆਂ ਦਾ ਬਚਪਨਾ ਖਰਾਬ ਹੋ ਰਿਹਾ, ਜਿਹਦੇ ਕਰਕੇ ਉਹਨਾਂ ਨੂੰ ਕੱਲੀਆਂ ਫਿਜ਼ੀਕਲ ਬਿਮਾਰੀਆਂ ਨਹੀਂ ਪਰ ਮੈਂਟਲ ਹੈਲਥ ਬਹੁਤ ਜ਼ਿਆਦਾ ਅਫੈਕਟ ਹੋ ਰਹੀ ਹੈ।
ਜੀ।
ਸੋ ਸਾਨੂੰ ਪੇਰੈਂਟਸ ਨੂੰ, ਮੈਂ ਬੱਚਿਆਂ 'ਚ ਕੋਈ ਪ੍ਰੋਬਲਮ ਨਹੀਂ ਹੈ, ਬੱਚੇ ਅੱਗੇ ਨਾਲੋਂ ਮੱਚ ਬੈਟਰ ਹੈ, ਜਿੰਨੇ ਅਸੀਂ ਸੀ ਸਾਡੇ ਤੋਂ ਵੀ ਸਿਆਣੇ ਸਾਡੇ ਬੱਚੇ ਹੈ, ਪਰ ਜਿਹੜੀ ਚੇਂਜ ਹੈ ਉਹ ਪੇਰੈਂਟਸ ਲਿਆਉਣ ਦੀ ਜ਼ਰੂਰਤ ਹੈ।
ਹੂੰ। ਜੀ।